ਹਾਊਸ ਅਰੈਸਟ ਕਰਨ ਦਾ ਇਹੀ ਹੈ ਕਿ ਆਪਣੇ ਅਹ, ਜਿਹੜੇ ਲੀਡਰ ਹੈਗੇ ਹੈ, ਉਹ ਜਿਹੜਾ ਗੰਦਾ ਨਾਲਾ ਹੈ, ਉਸ ਨੂੰ, ਬੁੱਢੇ ਨਾਲੇ ਨੂੰ ਬੰਦ ਕਰਨ ਦੇ ਲਈ ਅੱਜ ਸਾਡੇ ਲਖਬੀਰ ਸਿੰਘ ਸਾਹਿਬ ਉੱਥੇ ਮੁਜ਼ਾਹਰਾ ਕਰ ਰਹੇ ਹੈ ਤੇ ਉੱਥੇ ਸਰਕਾਰ ਸਮਝਦੀ ਹੈ ਕਿ ਇਹ ਪਾਣੀ ਜਿਹੜਾ ਇਹ ਫੈਕਟਰੀਆਂ ਦਾ ਹੈਗਾ, ਇਹ ਲਗਾਤਾਰ ਦਰਿਆਵਾਂ ਦੇ ਵਿੱਚ ਜਾਈ ਜਾਵੇ ਤੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋਈ ਜਾਵੇ ਤੇ ਪੰਜਾਬ ਦੇ ਲੋਕ ਮਰੀ ਜਾਣ। ਸੋ ਇਸ ਕਰਕੇ ਮੈਨੂੰ ਪਾਬੰਦੀ ਲਾਈ ਹੈ ਕਿ ਮੈਂ ਉਸ ਮੋਰਚੇ ਦੇ ਵਿੱਚ ਸ਼ਾਮਲ ਨਾ ਹੋਵਾਂ।
ਅੱਜ ਤੁਸੀਂ